ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ। ਆਓ, ਜੋ ਕਈਆਂ ਦਿਨਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਜੀਵਨ ਦੀ ਕਥਾ ਆਰੰਭ ਕੀਤੀ ਹੈ, ਆਓ ਅੱਜ ਵੀ ਉਸ ਲੜੀ ਦਾ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰੋ ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ, ਉਹ ਤਾਂ ਉਹ ਤੋਂ ਵੀ ਆਪਾਂ ਨੂੰ ਛੁਟਕਾਰਾ ਮਿਲ ਜਾਵੇ। ਦਰਅਸਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਏ ਜੀਵਨਾਂ ਜੀਵਾਂ ਦਾ ਭਲਾ ਕਰਨ ਵਾਸਤੇ। ਉਹਨਾਂ ਨੇ ਜਿਹੜਾ ਆਪਣਾ ਸੰਸਾਰ ਤੇ ਪ੍ਰਕਾਸ਼ ਕੀਤਾ ਨਾ, ਜਿਹੜਾ ਜਿਹੜਾ ਇਸ ਪ੍ਰਕਾਸ਼ ਦੇ ਵਿੱਚ ਆ ਗਿਆ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜਿਹੜਾ ਜਿਹੜਾ ਪ੍ਰਕਾਸ਼ ਵਿੱਚ ਆ ਗਿਆ, ਸੱਚ ਜਾਣਿਓ ਪ੍ਰਕਾਸ਼ ਵਿੱਚ ਹੀ ਸਾਨੂੰ ਜੀਵਨ ਦਾ ਰਸਤਾ ਮਿਲਦਾ ਹੈ।
ਪ੍ਰਕਾਸ਼ ਵਿੱਚ ਹੀ ਸਾਨੂੰ ਜੀਵਨ ਦਾ ਰਸਤਾ ਮਿਲਦਾ ਹੈ ਤੇ ਪ੍ਰਕਾਸ਼ ਤੋਂ ਬਗੈਰ ਤੇ ਅੰਧੇਰੇ ਦੀਆਂ ਠੋਕਰਾਂ ਹੈ, ਅੰਧੇਰੇ ਦੀਆਂ ਠੋਕਰਾਂ ਨੇ। ਸਾਰਾ ਸੰਸਾਰ, ਅਸੀਂ ਖਾਸ ਕਰਕੇ ਮਨੁੱਖਤਾ ਦੀ ਗੱਲ ਕਰਦੇ ਹਾਂ ਪਿਆਰਿਓ ਆਪਾਂ, ਬਾਕੀ ਚੁਰਾਸੀ ਲੱਖ ਜੂਨ ਦੀ ਨਹੀਂ ਗੱਲ ਕਰਦੇ ਆਪਾਂ। ਚੁਰਾਸੀ ਲੱਖ ਜੂਨਾਂ ਜੋ ਹੋ ਰਿਹਾ, ਜੋ ਕਰ ਰਹੇ ਆ, ਉਹ ਬਹੁਤ ਕੁਝ ਵਧੀਆ ਕਰ ਰਹੇ ਆ। ਜਿਸ ਹਿਸਾਬ ਨਾਲ ਕਰ ਰਹੇ ਆ, ਉਹ ਬਹੁਤ ਵਧੀਆ ਕਰ ਰਹੇ ਆ। ਵਧੀਆ ਕੀ ਕਰ ਰਹੇ ਆ? ਪਰ ਉਹ ਪਰ ਉਹ ਜਾਨਵਰਾਂ ਵਿੱਚ ਹੁਣ ਕੋਈ ਗਿਣਤੀ ਥੋੜੀ ਆ ਜਾਨਵਰਾਂ ਦੀ, ਮਨੁੱਖ ਦੀ ਤੇ ਗਿਣਤੀ ਹੋ ਸਕਦੀ ਆ, ਕੀਤੀ ਹੋਈ ਆ, ਪਰ ਪਸ਼ੂਆਂ ਦੀ ਗਿਣਤੀ ਗਿਣਤੀ ਕੌਣ ਕਰੂਗਾ? ਤੇ ਪਸ਼ੂ ਜਿਹੜਾ ਆ ਉਹ ਜੋ ਕਰ ਰਿਹਾ ਬਹੁਤ ਚੰਗਾ ਕਰ ਰਿਹਾ। ਚੰਗਾ ਕੀ ਕਰ ਰਿਹਾ ਉਹ? ਜਿੱਦਾਂ ਆਪਾਂ ਕਹਿ ਦਈਏ ਨਾ ਵੀ ਇਨਸਾਨ ਨੂੰ ਚੰਗਾ ਕਰ ਰਿਹਾ ਹੈ, ਤੇ ਗੱਲ ਕੋਈ ਅਥ ਕਥਨੀ ਨਹੀਂ ਪਿਆਰਿਓ, ਬੰਦੇ ਨਾਲੋਂ ਚੰਗਾ ਪਸ਼ੂ ਕਰ ਰਿਹਾ ਹੈ। ਕਿਉਂ? ਪਾਤਸ਼ਾਹ ਨੇ ਸਾਨੂੰ ਇੱਕ ਗੱਲ ਲਿਖ ਕੇ ਦਿੱਤੀ ਆ, ਸਾਡੇ ਨਾਲ ਦਾਅਵਾ ਕੀਤਾ ਵੀ ਤੇਰੇ ਤੋਂ ਕਿਉਂ ਚੰਗਾ ਉਹ ਪਸ਼ੂ? ਪਾਤਸ਼ਾਹ ਕਹਿੰਦੇ ਖੜ ਖਾਵੇਂ ਅੰਮ੍ਰਿਤ ਦੇ। ਉਹ ਖੜ ਕਹਿੰਦੇ ਪਿਆਰਿਓ ਪੱਠਿਆਂ ਨੂੰ, ਆਪਣੇ ਨੂੰ, ਨੀਰੇ ਚਾਰੇ ਨੂੰ। ਕਹਿੰਦੇ ਉਹਨੂੰ ਸੁੱਕਾ ਨੀਰਾ ਚਾਰਾ ਪਾ ਦੇ, ਹਰਾ ਪਾ ਦੇ, ਜਿੱਦਾਂ ਦਾ ਮਰਜ਼ੀ ਪਾ ਦੇ, ਜਿੰਨਾ ਕੁ ਉਹ ਤੇਰੀ ਦਿੱਤੀ ਹੋਈ ਖੁਰਾਕ ਵਿੱਚੋਂ ਦੁੱਧ ਨਿਕਲਣਾ ਏ, ਉਹਨੇ ਅੰਦਰਲੀ ਮਸ਼ੀਨਰੀ ਨੇ ਦੁੱਧ ਪੈਦਾ ਕਰਨਾ ਉਹਦੇ ਵਿੱਚੋਂ, ਉਹ ਸਾਰਾ ਉਹਨੂੰ ਤੈਨੂੰ ਦੇ ਦੇਣਾ। ਉਹਨੇ ਆਪਣੇ ਕੋਲ ਕੁਝ ਨਹੀਂ ਰੱਖਿਆ, ਪਸ਼ੂ ਨੇ ਆਪਣੇ ਕੋਲ ਕੁਝ ਵੀ ਨਹੀਂ ਰੱਖਿਆ, ਸਾਰਾ ਤੈਨੂੰ ਦੇ ਦਿੱਤਾ। ਕਦੇ ਤੂੰ ਉਹਦੇ ਕੋਲ ਜੀਵਨ ਜਾਚ ਸਿੱਖੀ? ਤੈਨੂੰ ਚੰਗਾ ਨਹੀਂ ਤਾਂ ਹੋਰ ਕੀ ਆ? ਪਾਤਸ਼ਾਹ ਕਹਿੰਦੇ ਦੱਸ, ਤੈਨੂੰ ਚੰਗਾ ਨਹੀਂ ਉਹ? ਤੂੰ ਤਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸੰਭਾਲ ਕੇ ਰੱਖਦਾ, ਉਹਨੇ ਤੇ ਜਿਹੜੇ ਆਪ ਦੀ ਮੌਕੇ ਦੀ ਆ ਉਹਦੇ ਵਾਸਤੇ ਵੀ ਨਹੀਂ ਰੱਖਿਆ। ਜੋ ਮੌਕੇ ਤੇ ਉਹਦਾ ਬੱਚਾ ਹੈ ਨਾ, ਉਹਨੇ ਉਹਦੇ ਵਾਸਤੇ ਵੀ ਨਹੀਂ ਰੱਖਿਆ, ਸਾਰਾ ਹੀ ਤੈਨੂੰ ਦੇ ਦਿੱਤਾ।
ਤੇ ਤੂੰ ਉਹਦਾ ਕੀ, ਤੂੰ ਉਹਦੀ ਕੀ ਰੀਸ ਕਰ ਸਕਦਾ? ਕੁਹਾਵੇਂ ਤੂੰ ਚੁਰਾਸੀ ਲੱਖ ਜੂਨ ਦਾ ਸਰਦਾਰ, ਤੇ ਤੇਰਾ ਬੁਰਾ ਇੰਨਾ ਵੱਡਾ ਹਾਲ ਹੋਵੇ। ਪਸ਼ੂ ਦੇ ਪਸ਼ੂ ਮਿਲੇ ਚੰਗਿਆਈਆਂ ਬਹੁਤ, ਤੇਰੇ ਤੋਂ ਚੰਗਿਆਈਆਂ ਲਈਆਂ ਕਿ ਨਹੀਂ ਉਹਨੇ ਲਈਆਂ? ਤੈਨੂੰ ਚੰਗਾ ਕਿ ਨਹੀਂ ਉਹ ਚੰਗਾ? ਤੂੰ ਤਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸੋਚਿਆ, ਉਹਨੇ ਮੌਕੇ ਦਾ ਜਿਹੜਾ ਉਹਨੇ ਪੈਦਾ ਕੀਤਾ ਸੀ ਬੱਚਾ, ਉਹਦੇ ਵਾਸਤੇ ਵੀ ਨਹੀਂ ਸੋਚਿਆ। ਏਡੇ ਵੱਡੀ ਤਿਆਗ, ਪਸ਼ੂਆਂ ਕੋਲ ਏਡਾ ਵੱਡਾ ਤਿਆਗ। ਉਹ ਇਨਸਾਨ ਕੁਝ ਸੰਗ ਕਰ, ਐਵੇਂ ਪਾਪਾਂ ਦੀ ਪੰਡ ਪੰਡਾਂ ਦੀ ਬੋਝ ਥੱਲੇ ਮਰਨ ਡਿਆ, ਪਾਪ ਕਰ ਕਰ ਕਰਕੇ ਇਸੇ ਹੀ ਪਰਿਵਾਰ ਵਾਸਤੇ। ਦੁਖੀ ਤੇ ਤੂੰ ਹੋਵੇਂਗਾ, ਹੋ ਰਿਹਾ ਹੈ, ਹੁੰਦਾ ਰਹੇਗਾ, ਹੋਵੇਗਾ, ਅੱਗੇ ਵੀ ਹੋਵੇਗਾ। ਤੇ ਪਾਪਾਂ ਦਾ ਫਲ ਕੀ ਲੱਗਣਾ? ਦੁੱਖ ਹੀ ਲੱਗਣਾ ਨਾ। ਪਾਤਸ਼ਾਹ ਸਾਨੂੰ ਇਸ ਤਰੀਕੇ ਦੇ ਨਾਲ ਸਮਝਾਉਣ ਵਾਸਤੇ ਸੰਸਾਰ ਤੇ ਆਉਣਾ ਪਿਆ ਉਹਨਾਂ ਨੂੰ। ਆਪਾਂ ਗੱਲ ਕਰ ਰਹੇ ਸੀ ਕੱਲ੍ਹ, ਆਪਾਂ ਵਿਚਾਰ ਇੱਥੋਂ ਕੀਤੀ ਸੀ, ਅਜੇ ਪਾਤਸ਼ਾਹ ਸੰਸਾਰ ਤੇ ਆਏ ਨਹੀਂ, ਆਉਣ ਦੇ ਕਾਰਨ ਬਣ ਰਹੇ ਨੇ ਵੀ ਕਿੰਨਾ ਕਾਰਨਾਂ ਵਾਸਤੇ ਆ ਰਹੇ ਨੇ, ਕਿਉਂ ਆ ਰਹੇ ਨੇ, ਕੀ ਕਰਨ ਵਾਸਤੇ ਆ ਰਹੇ ਨੇ। ਅਜੇ ਆਪਾਂ ਬਾਹਰ ਦੀ ਕੜੀ ਸ਼ੁਰੂ ਕੀਤੀ ਆ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਗਿਆਨੀ ਜਿਹੜੇ ਕਹਿਣ ਵਾਲੇ ਸੀ ਉਹ ਗਿਆਨੀ ਨਹੀਂ ਸੀਗੇ, ਸੰਤ ਕਹਿਣ ਵਾਲੇ ਸੰਤ ਨਹੀਂ ਸੀਗੇ, ਰੱਬ ਦੇ ਪਿਆਰੇ ਕਹਿਣ ਵਾਲੇ ਆਪਣੇ ਆਪ ਨੂੰ ਰੱਬ ਦੇ ਪਿਆਰੇ ਨਹੀਂ ਸੀਗੇ। ਧਰਮ ਸਥਾਨ ਜਿਹੜੇ ਸੀ ਉਹ ਉਹਨਾਂ ਦੀ ਬੁਰਾ ਹਾਲ ਹੋ ਰਿਹਾ ਸੀਗਾ। ਧਰਮ ਸਥਾਨ ਅੱਜ ਵੀ ਹੋ ਰਿਹਾ, ਅੱਜ ਕਿਹੜਾ ਨਹੀਂ ਹੋ ਰਿਹਾ? ਉਸ ਟਾਈਮ ਕੁਝ ਜ਼ਿਆਦਾ ਹੁੰਦਾ ਹੋਊਗਾ। ਧਰਮ ਸਥਾਨ ਦਾ ਹਾਲ ਬਹੁਤ ਮੰਦਾ ਸੀ, ਧਾਰਮਿਕ ਗ੍ਰੰਥਾਂ ਨੂੰ ਕੋਈ ਪੁੱਛਦਾ ਨਹੀਂ ਸੀ, ਧਾਰਮਿਕ ਗ੍ਰੰਥਾਂ ਦੀ ਬੇਇੱਜ਼ਤੀ ਹੁੰਦੀ ਸੀ। ਇਹ ਜਿਹੜਾ ਧੁੰਦ ਸੀ ਨਾ, ਇਹ ਜਿਹੜੀ ਧੁੰਦ ਦਾ ਹਨੇਰਾ ਸੀਗਾ, ਚਿੱਟਾ ਹਨੇਰਾ ਸੀਗਾ, ਇਹ ਇਹ ਹਨੇਰਾ ਸੀ। ਜਿਹੜਾ ਦੂਜਾ ਹਨੇਰਾ ਸੀ ਨਾ, ਅਗਿਆਨਤਾ ਦਾ ਹਨੇਰਾ, ਉਹ ਇੰਨਾ ਖਤਰਨਾਕ ਨਹੀਂ ਸੀਗਾ ਜਿੰਨਾ ਧੁੰਦ ਵਾਲਾ, ਜਿਹਨੂੰ ਆਪਾਂ ਧੁੰਦ ਕਹਿ ਰਹੇ ਹਾਂ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ, ਆਹ ਧੁੰਦ ਮਿਟਾਉਣ ਵਾਸਤੇ ਆਉਣਾ ਸੀ ਉਹਨਾਂ ਨੇ, ਆਹ ਧੁੰਦ ਮਿਟਾਉਣ ਵਾਸਤੇ ਆਉਣਾ ਸੀ। ਵਿਗਿਆਨ ਦੇ ਵਿੱਚ ਜਿਹੜੀ ਠੱਗੀ ਹੋ ਰਹੀ ਹੈ, ਧਾਰਮਿਕ ਲੋਕ ਜਿਹੜੇ ਠੱਗੀ ਕਰ ਰਹੇ ਆ, ਧਾਰਮਿਕ ਸਥਾਨਾਂ ਦੀ ਬੇਅਦਬੀ ਹੋ ਰਹੀ ਆ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋ ਰਹੀ ਆ। ਇਹ ਰੋਕਣ ਵਾਸਤੇ ਆਉਣਾ ਸੀ ਉਹਨਾਂ ਨੇ। ਦੂਜਾ ਅੰਧੇਰਾ ਸੀ ਅਗਿਆਨਤਾ ਦਾ। ਅਗਿਆਨਤਾ ਦਾ ਹਨੇਰਾ ਤੇ ਆਪਾਂ ਦੋ ਕੁ ਉਦਾਹਰਨਾਂ ਲੈ ਲਈ, ਉਦਾਂ ਤਾਂ ਬਹੁਤ ਮਿਲ ਜਾਣਗੀਆਂ ਆਪਾਂ ਨੂੰ, ਪਰ ਮੈਂ ਇੱਕ ਦੋ ਕਰਕੇ ਸਮਝਣ, ਗੱਲ ਨੂੰ ਸਮਝਣਾ ਨਾ। ਸੱਜਣ ਠੱਗ ਕੋ ਗਏ, ਪਾਤਸ਼ਾਹ ਸੱਜਣ ਠੱਗ ਕੋ ਗਏ। ਠੱਗ ਸ਼ਬਦ ਤੇ ਪੈਰੋਂ ਅਸੀਂ ਵਰਤ ਰਹੇ ਹਾਂ। ਸਾਡੀ ਬੋਲੀ ਘਟੀਆ ਨਾ, ਸਾਡੀ ਬੋਲੀ ਵਿੱਚ ਪਿਆਰ ਨਹੀਂ, ਸਾਡੀ ਬੋਲੀ ਵਿੱਚ ਪਿਆਰ ਨਹੀਂ। ਸੱਜਣ ਠੱਗ ਤੇ ਅਸੀਂ ਕਹਿ ਰਹੇ ਹਾਂ, ਉਹ ਤਾਂ ਸੱਜਣ ਠੱਗ ਨਹੀਂ ਸੀ, ਉਹ ਸੱਜਣ ਸੰਤ ਸੀਗਾ। ਤੇ ਸੰਤ ਬਣਾਇਆ ਕਿਹਨੇ? ਧੰਨ ਗੁਰੂ ਨਾਨਕ ਪਾਤਸ਼ਾਹ ਨੇ, ਜਿਨ੍ਹਾਂ ਦੀ ਆਪਾਂ ਕਥਾ ਕਰ ਰਹੇ ਹਾਂ ਜੀਵਨ ਦੀ। ਭਾਵੇਂ ਉਹ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਦੇ ਮੇਲ ਤੋਂ ਅਗਿਆਨਤਾ ਦੇ ਵਸ।